ਜੇ ਕਰੇਕ ਜਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲੇ ਚਟਿਆ ਬਾਜਾ ਵਾਲਿਓ ਸਤ ਗੁਰੂ ਰਖ ਲੋ ਬਿਰਦਬਾਨੇ ਦੀ ਲਾਜ ਚਿਤਾ ਉਹ ਗੁਪਤੋ ਸ਼ੀਦੋ ਸਿੰਘ ਸਰਬੱਤ ਖਾਲਸਾ ਦੀ ਸਤ ਫਤੇ ਖਾਲਸੇ ਦੀ ਹਰ ਮੈਦਾਨ ਫਤੇ ਅੜੇ ਸੋ ਝੜੇ ਤੇਰੀ ਸਰਨ ਪਰੇ ਸੋ ਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੇ ਕਰੇ ਇਕ ਜਾਵੇ ਨਿਹਾਲ ਹੋ ਜਾ ਸਰਬਤ ਖਾਲਸਾ ਦੀ ਸਤ ਸ੍ਰੀ ਅਕਾਲੇ ਲੜਨੀਆਂ ਫੌਜਾਂ ਦੇ ਮਾਲਕ ਸਤਿਗੁਰੂ ਫੌਜਾਂ ਰੱਖਿਓ ਤਿਆਰ ਬਰ ਤਿਆਰ ਤੇਰੇ ਖਾਲਸਾ ਹਰ ਮੈਦਾਨ ਫਤਿਹ ਅੜੇ ਸੋ ਚੜੇ ਤੇਰੀ ਸਰਨ ਪਰੇ ਸੋ ਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੇ ਕਰੇ ਇਕ ਜਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਨੋ ਜੀ ਦੋ ਸਿੰਘ ਸਰਬੱਤ ਖਾਲਸਾ ਦੀ ਸਤਿ ਸ੍ਰੀ ਤੇ ਅਰੇ ਸੋ ਛੜੇ ਤੇਰੀ ਸਰਨ ਪਰੇ ਸੋ ਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ